ਹਾਏ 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 ਹਾਏ, ਗੁਨੇਗਾਰਾਂ ਨੂੰ ਸਜ਼ਾ ਨਹੀਂ ਦਿੰਦੇ, ਹਾਏ ਹਾਏ।
ਉਹ ਡਰਾਈਵਰ ਤੇ ਕੰਡਕਟਰ ਆਪਣੀ ਡਿਊਟੀ ਖਤਮ ਕਰਕੇ ਘਰ ਨੂੰ ਜਾਂਦੇ ਨੇ ਗੱਡੀ ਸਮਾਣੇ ਅੱਡੇ 'ਚ ਖੜੀ ਕਰਕੇ, ਤਾਂ ਜਿਹੜੇ ਕੰਡਕਟਰ ਨੂੰ ਟਰੱਕ ਡਰਾਈਵਰ ਨੇ ਆਪਣੇ ਨਾਲ ਦੇ ਮੁੰਡੇ ਬੁਲਾ ਕੇ 18-20 ਗੁੰਡਿਆਂ ਨੂੰ ਨਾਲ ਲੈ ਕੇ ਕੰਡਕਟਰ ਨੂੰ ਘਰ ਜਾਂਦੇ ਨੂੰ ਰੋਡ ਤੇ ਰੋਕ ਕੇ ਡਾਂਗਾਂ ਨਾਲ, ਰੌੜਾਂ ਨਾਲ ਤੇ ਕਿਰਪਾਨਾਂ ਨਾਲ ਉਹਦੀ ਕੁੱਟਮਾਰ ਕੀਤੀ ਆ।
ਉਹ ਆਪ ਹੀ ਗੁੰਡਾਗਰਦੀ ਕਰ ਰਹੇ ਸੀ, ਜਿਵੇਂ ਕਿ ਉਹਨਾਂ ਬਿਆਨ ਦਿੱਤੇ ਨੇ।
ਕੋਈ ਇਹਨਾਂ ਦੀ ਪਹਿਲਾਂ ਕੋਈ ਬਹਿਸ ਬੂਸ ਹੋਈ ਸੀ, ਇਹ ਕਿਤੇ ਰਸਤੇ ਜਾਂਦਾ ਬਹਿਸ ਕਰਕੇ ਇਹਨਾਂ ਧਨੇਠੇ ਆਣ ਕੇ ਇਹਨਾਂ ਦਾ ਲੜਾਈ ਝਗੜਾ ਹੋ ਗਿਆ ਸੀ।
ਸਜ਼ਾ ਨਹੀਂ ਦਿੰਦੇ, ਹਾਏ ਹਾਏ।
ਤੁਹਾਨੂੰ ਉਰੇ ਅੱਜ ਇਹ ਰੋਡ ਜਾਮ ਕਰਨਾ ਪੈ ਗਿਆ?
ਹਾਂਜੀ, ਇਹ ਸਾਡੇ ਕੰਡਕਟਰ ਦੀ ਕੁੱਟਮਾਰ ਹੋਈ ਹੈ ਜੀ 14 ਤਰੀਕ ਦੀ ਰਾਤ ਨੂੰ। ਇੱਥੋਂ ਸਮਾਣੇ ਤੋਂ ਗੱਡੀ ਆਪਣੀ ਪਠਾਨਕੋਟ ਲਈ ਚੱਲਦੀ ਆ, ਵਾਇਆ ਚੰਡੀਗੜ੍ਹ ਹੋ ਕੇ ਪਠਾਨਕੋਟ ਜਾਂਦੀ ਹੈ। PRTC Chandigarh depot ਦੀ ਬੱਸ ਹੈ ਆਪਣੀ। ਤੇ ਉਹ ਜਦੋਂ ਰੋਡ ਤੇ ਗੱਡੀ ਕਿਸੇ ਕੈਂਟਰ ਵਾਲੇ ਨਾਲ, ਡਰਾਈਵਰ ਨਾਲ ਮਾੜੀ ਮੋਟੀ ਤਕਰਾਰਬਾਜ਼ੀ ਇਹਨਾਂ ਦੀ ਹੋਈ ਸੀ, ਸਾਈਡ ਲਾਈਨ ਪਿੱਛੇ ਉਹ ਭਰੀ ਹੋਈ ਬੱਸ ਨੂੰ ਕੱਟ-ਕੁੱਟ ਮਾਰੀ ਜਾਂਦਾ ਸੀ ਡਰਾਈਵਰ ਅੱਗੇ। ਉਸ ਤੋਂ ਬਾਅਦ ਜਿਹੜਾ ਤਕਰਾਰਬਾਜ਼ੀ ਤੋਂ ਬਾਅਦ ਇਹ ਗੱਡੀ ਲੈ ਕੇ ਆਪਣੇ ਰੂਟ ਤੇ ਚਲੇ ਗਏ। ਉਸ ਤੋਂ ਬਾਅਦ ਜਦੋਂ ਉਹ ਡਰਾਈਵਰ ਤੇ ਕੰਡਕਟਰ ਆਪਣੀ ਡਿਊਟੀ ਖਤਮ ਕਰਕੇ ਘਰ ਨੂੰ ਜਾਂਦੇ ਨੇ ਗੱਡੀ ਸਮਾਣੇ ਅੱਡੇ 'ਚ ਖੜੀ ਕਰਕੇ, ਤਾਂ ਜਿਹੜੇ ਕੰਡਕਟਰ ਨੂੰ ਟਰੱਕ ਡਰਾਈਵਰ ਨੇ ਆਪਣੇ ਨਾਲ ਦੇ ਮੁੰਡੇ ਬੁਲਾ ਕੇ 18-20 ਗੁੰਡਿਆਂ ਨੂੰ ਨਾਲ ਲੈ ਕੇ ਕੰਡਕਟਰ ਨੂੰ ਘਰ ਜਾਂਦੇ ਨੂੰ ਰੋਡ ਤੇ ਰੋਕ ਕੇ ਡਾਂਗਾਂ ਨਾਲ, ਰੌੜਾਂ ਨਾਲ ਤੇ ਕਿਰਪਾਨਾਂ ਨਾਲ ਉਹਦੀ ਕੁੱਟਮਾਰ ਕੀਤੀ ਆ। ਇਕੱਲਾ ਮੁੰਡਾ ਸੀਗਾ, ਉਹ ਜਾਨ ਬਚਾ ਕੇ ਉੱਥੋਂ ਉਦੋਂ ਤਾਂ ਉੱਠ ਕੇ ਭੱਜ ਲਿਆ, ਪਰ ਹੁਣ ਉਹ ਹਸਪੀਟਲ 'ਚ ਐਡਮਿਟ ਆ। ਉਹਦੇ ਜਿਹੜੀਆਂ ਬਹੁਤ ਜ਼ਿਆਦਾ ਸਰੀਰ ਤੇ ਸੱਟਾਂ ਦੇ ਨਿਸ਼ਾਨ ਨੇ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਤੋਂ ਲਗਾਤਾਰ ਜਿਹੜੀ ਕਾਰਵਾਈ ਦੀ ਮੰਗ ਕਰ ਰਹੇ ਹਾਂ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਲਗਾਤਾਰ ਸਾਨੂੰ ਟਾਲ ਮਟੋਲ ਕਰਕੇ ਜਿਹੜਾ ਟਾਲਣ ਦੀ ਕੋਸ਼ਿਸ਼ ਕਰੀ ਜਾਂਦਾ ਤੇ ਪੁਲਿਸ ਜਿਹੜੀ ਦਬਾਅ ਬਣਾਈ ਜਾਂਦੀ ਹੈ ਸਾਡੇ ਤੇ ਸਮਝੌਤਾ ਕਰਨ ਲਈ। ਤੇ ਜਿਹੜਾ ਮੌਕੇ ਤੋਂ ਕੰਡਕਟਰ ਦਾ ਸਰਕਾਰੀ ਕੈਸ਼, ਸਰਕਾਰੀ ਮਸ਼ੀਨ ਵਗੈਰਾ ਜੋ ਕਿ ਪਠਾਨਕੋਟ ਤੋਂ ਚੱਲ ਕੇ ਸਮਾਣੇ ਤੱਕ ਦਾ ਜੋ ਵੀ ਸਰਕਾਰੀ ਕੈਸ਼ ਸੀਗਾ ਤੇ ਦੋ ਮੋਬਾਈਲ ਫੋਨ ਜਿਹੜੇ ਉੱਥੋਂ ਲੈ ਕੇ ਉਹ ਗੁੰਡੇ ਫਰਾਰ ਹੋ ਗਏ ਨੇ। ਤੇ ਪੁਲਿਸ ਪ੍ਰਸ਼ਾਸਨ ਨੇ ਕੋਈ ਲੁੱਟ ਖੋਹ ਦੀ, ਕੁੱਟਮਾਰ ਦੀ ਜਿਹੜੀ ਇੱਕ ਸਿੰਪਲ ਜਿਹੜੀਆਂ ਧਾਰਾਵਾਂ ਲਾ ਕੇ ਜਿਹੜੀ ਕਾਰਵਾਈ ਕਰਕੇ ਫਰਜ਼ੀ ਇੱਕ ਆਪਣਾ ਫਰਜ਼ ਅਦਾ ਕਰਤਾ, ਪਰ ਅਸੀਂ ਜਿਹੜੀ ਉਹਦੇ ਬਣਦੀਆਂ ਜੋ ਧਾਰਾਵਾਂ ਨੇ, ਮੰਨ ਲਓ ਇਰਾਦਾ ਕਤਲ ਤੇ ਜਿਵੇਂ ਕਿਰਪਾਨਾਂ ਨਾਲ ਉਹਤੇ ਵਾਰ ਕੀਤੇ ਆ ਤੇ ਜਿਹੜਾ ਸਰਕਾਰੀ ਕੈਸ਼ ਖੋਹ ਕੇ ਲੈ ਕੇ ਗਏ ਆ, ਉਹਦੀਆਂ ਧਾਰਾਵਾਂ ਦੀਆਂ ਮੰਗ ਕਰੀ ਜਾਂਦੇ ਆ। ਕੱਲ੍ਹ ਦੇ ਅਸੀਂ ਥਾਣੇ ਬੈਠੇ ਆ ਲਗਾਤਾਰ, ਅੱਜ ਵੀ ਸਵੇਰ ਦੇ ਅਸੀਂ ਬੈਠੇ ਆ। ਪੁਲਿਸ ਵੱਲੋਂ ਹੁਣ ਵੀ ਸਾਨੂੰ ਟਾਲਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਜਿਹਦੇ ਰੋਸ ਵਜੋਂ ਅਸੀਂ ਕੱਲ੍ਹ ਲੈਟਰ ਪੈਡ ਤੇ ਵੀ ਯੂਨੀਅਨ ਦੀ ਲੈਟਰ ਪੈਡ ਤੇ ਲਿਖ ਕੇ ਦਿੱਤਾ ਸੀਗਾ, ਕਾਰਵਾਈ ਦੀ ਮੰਗ ਕਰਦੇ ਸੀ। ਤੇ ਅੱਜ ਵੀ ਅਸੀਂ ਸਵੇਰ ਦੇ ਬੈਠੇ ਆ ਤੇ ਹੁਣ ਰੋਸ ਵਜੋਂ ਅਸੀਂ ਰੋਡ ਬੰਦ ਕੀਤਾ। ਜੇਕਰ ਨਹੀਂ ਕਾਰਵਾਈ ਹੁੰਦੀ ਤਾਂ ਅਸੀਂ 3 ਵਜੇ ਦਾ ਟਾਈਮ ਦਿੱਤਾ ਸੀ ਪੁਲਿਸ ਪ੍ਰਸ਼ਾਸਨ ਨੂੰ, ਅਸੀਂ ਸਮਾਣਾ ਜਿਹੜਾ ਮੇਨ ਚੌਂਕ ਬੰਦ ਕਰਕੇ ਆਪਣੀਆਂ ਗੱਡੀਆਂ ਲਾ ਕੇ ਰੋਸ ਪ੍ਰਦਰਸ਼ਨ ਕਰਾਂਗੇ।
ਇਹ ਕਿਸ ਜਗ੍ਹਾ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ?
ਇਹ ਸਰ ਮੁੰਡਾ ਦਿਆਲਪੁਰੇ ਦਾ ਪਿੰਡ ਹੈ ਜੀ, ਇੱਧਰ ਲੋਕਲ ਸਮਾਣੇ ਤੋਂ ਗੁਰਦਿਆਲਪੁਰਾ ਪਿੰਡ ਹੈ। ਉਹ ਮੁੰਡਾ ਪਿੰਡ ਚੱਲਿਆ ਸੀਗਾ ਤੇ ਰਸਤੇ 'ਚ ਧਨੇਠੇ ਕੋਲ ਜਾ ਕੇ ਜਿਹੜਾ ਰੋਡ ਤੇ ਮੁੰਡੇ ਨੂੰ ਰੋਕ ਕੇ ਕੁੱਟਮਾਰ ਕੀਤੀ ਗਈ ਹੈ ਜੀ। ਹਾਂਜੀ।
ਬਹੁਤ ਹੀ ਨਾਜ਼ੁਕ ਹਾਲਤ ਆ ਜੀ ਉਹਦੀ।
ਹਾਂ।
ਉਹਦੀ ਲੱਤਾਂ ਬਾਹਾਂ ਤੇ ਸਾਰੇ ਕਿਤੇ ਡੰਡੇ ਮਾਰੇ ਗਏ ਨੇ, ਬਹੁਤ ਭੈੜੇ ਭੈੜੇ ਨਿਸ਼ਾਨ ਪਏ ਹੋਏ ਨੇ।
ਹੂੰ ਹੂੰ ਨਹੀਂ, ਇਹ ਕੀ ਵਜ੍ਹਾ ਸੀ? ਕੋਈ ਤਕਰਾਰਬਾਜ਼ੀ ਸੀ ਤੁਹਾਡੀ ਕੋਈ?
ਪਹਿਲਾਂ ਕੋਈ ਤਕਰਾਰਬਾਜ਼ੀ ਨਹੀਂ ਸੀ ਉਹਨਾਂ ਨਾਲ ਜੀ, ਉਹ ਆਪ ਹੀ ਗੁੰਡਾਗਰਦੀ ਕਰ ਰਹੇ ਸੀ, ਜਿਵੇਂ ਕਿ ਉਹਨਾਂ ਬਿਆਨ ਦਿੱਤੇ ਨੇ ਮੇਰੇ ਭਰਾ ਨੇ।
ਹਾਂ। ਹੂੰ ਤੇ ਕੀ ਮੰਗ ਕਰਨਾ ਚਾਹੁੰਦੇ ਹੋ ਹੁਣ?
ਸਾਡੀ ਸੁਣਵਾਈ ਕੀਤੀ ਜਾਵੇ ਜੀ, ਸਜ਼ਾ ਹੋਵੇ, ਦੋਸ਼ੀ ਫੜੇ ਜਾਣ ਜੀ। ਅੱਜ ਦੇਖੋ ਤੁਸੀਂ 4 ਦਿਨ ਹੋ ਗਏ, ਉਹਨਾਂ ਦਾ ਕੋਈ ਕੁਝ ਨਹੀਂ ਪਤਾ ਹੈਗਾ, ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਹੈਗੀ।
ਹੂੰ ਤੇ ਜਿਹੜੀ ਦਰਖਾਸਤ ਹੈ ਉਹ ਕਿੱਥੇ ਲਿਖਾਈ ਹੈ ਤੁਸੀਂ?
ਇੱਥੇ ਮਵੀ ਚੌਂਕੀ 'ਚ ਲਿਖਾਈ ਹੋਈ ਜੀ ਆਪਾਂ ਨੇ।
ਅੱਛਾ, ਕੋਈ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ ਹਲੇ। ਪੁਲਿਸ ਸਾਨੂੰ ਪ੍ਰੈਸ਼ਰ ਪਾ ਰਹੀ ਹੈ ਵੀ ਤੁਸੀਂ ਸਮਝੌਤਾ ਕਰੋ ਸਾਡੇ ਨਾਲ।
ਸਰਕਾਰੀ ਕੈਸ਼ ਲੁੱਟਿਆ।
ਵਜ੍ਹਾ ਇਹਨਾਂ ਦੀ ਇਹ ਵੀ ਜਿਹੜਾ ਦਿਲਬਾਗ ਸਿੰਘ ਕੰਡਕਟਰ ਹੈ, ਇਹ ਹੈਗਾ ਪਿੰਡ ਗੁਰਦਿਆਲਪੁਰੇ ਦਾ।
ਜੀ।
ਇਹ ਆਪਣੀ ਡਿਊਟੀ ਆਫ ਕਰਕੇ ਸਮਾਣੇ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਮੋਟਰਸਾਈਕਲ ਤੇ।
ਹੂੰ
ਇਸੇ ਪਿੰਡ ਦਾ ਹੀ ਇੱਕ ਟਰੱਕ ਡਰਾਈਵਰ ਹੈ ਦੂਜਾ ਹਰਮਨ ਸਿੰਘ।
ਹੂੰ
ਕੋਈ ਇਹਨਾਂ ਦੀ ਪਹਿਲਾਂ ਕੋਈ ਬਹਿਸ ਬੂਸ ਹੋਈ ਸੀ, ਇਹ ਕਿਤੇ ਰਸਤੇ ਜਾਂਦੇ ਬਹਿਸ ਕਰਕੇ ਇਹਨਾਂ ਧਨੇਠੇ ਆਣ ਕੇ ਇਹਨਾਂ ਦਾ ਲੜਾਈ ਝਗੜਾ ਹੋ ਗਿਆ ਸੀ।
ਹੂੰ
ਇਹ ਜਿਹੜਾ ਉੱਥੋਂ ਆਪਣਾ ਮੋਟਰਸਾਈਕਲ ਪਬਲਿਕ ਦੇ ਇਕੱਠ ਵੀ ਮੋਟਰਸਾਈਕਲ ਛੱਡ ਕੇ ਜਿਹੜਾ ਉੱਥੋਂ ਮੌਕੇ ਕੋਈ ਸੱਟਾਂ ਸੁੱਟਾਂ ਵੱਜੀਆਂ, ਇਹ ਦਾਖਲ ਵੀ ਰਿਹਾ।
ਹੂੰ
ਦਾਖਲ ਕਰਨ ਤੋਂ ਡਾਕਟਰ ਦੀ ਓਪੀਨੀਅਨ ਲੈ ਕੇ ਜਿਹੜਾ ਅਸੀਂ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ।
ਹੂੰ
ਜਿਹੜੀ ਦੋਸ਼ੀਆਂ ਦੀ ਭਾਲ ਸਾਡੀ ਜਾਰੀ ਹੈ।
ਹੂੰ
ਜਿਹੜਾ ਮੈਡੀਕਲ ਰਿਕਾਰਡ ਹੈ, ਕਹਿੰਦੇ ਧਾਰਾ ਵਾਧਾ ਕਰੋ, ਜਿਹੜਾ ਮੈਡੀਕਲ ਰਿਕਾਰਡ ਆ ਜੋ ਡਾਕਟਰ ਲਿਖ ਕੇ ਦੇਣਗੇ ਉਸ ਹਿਸਾਬ ਨਾਲ ਅਸੀਂ ਮੈਡੀਕਲ ਰਿਕਾਰਡ 'ਚ ਵਾਧਾ ਕਰਾਂਗੇ।
ਪ੍ਰਧਾਨ ਜੀ, ਜਿਹੜੇ PRTC ਦੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਲਗਾਤਾਰ ਆਰੋਪ ਲਗਾਇਆ ਜਾ ਰਿਹਾ ਕਿ ਪੋਲੀਟੀਕਲ ਦਬਾਅ ਬਣਾਇਆ ਜਾ ਰਿਹਾ ਪੁਲਿਸ ਦੇ ਉੱਪਰ, ਕਿ ਕੋਈ ਕਾਰਵਾਈ ਨਹੀਂ ਕਰ ਰਿਹਾ, ਇਸ ਤੇ ਕੀ ਸੱਚਾਈ ਹੈ?
ਕੋਈ ਕਿਸੇ ਦਾ ਪ੍ਰੈਕਟੀਕਲ ਦਬਾਅ ਨਹੀਂ ਹੈਗਾ।
ਹੂੰ
ਪੁਲਿਸ ਪਰਸੋਂ ਵੀ ਰੇਡ ਮਾਰ ਕੇ, ਕੱਲ੍ਹ ਵੀ ਰੇਡ ਮਾਰ ਕੇ, ਜਿਹੜੇ ਉਹ ਬੰਦਾ ਟਰੱਕ ਡਰਾਈਵਰ ਨੇ ਉਹ ਟਰੱਕ ਲੈ ਕੇ ਆਪਣੇ ਬਾਹਰ ਇਲਾਕੇ 'ਚ ਗਏ ਨੇ, ਕੋਈ ਹਰਿਆਣੇ 'ਚ ਇੱਧਰ ਰਾਜਸਥਾਨ ਨੂੰ ਲੰਘੇ ਨੇ ਉਹ।
ਹੂੰ।
ਉਹਨਾਂ ਦੇ ਪਰਿਵਾਰਾਂ ਨਾਲ ਸਾਡਾ ਕਨੈਕਟ ਆ, ਉਹਨਾਂ ਦੇ ਵੀ ਲੋਕੇਸ਼ਨਾਂ ਹੀ ਲਾਈਆਂ ਨੇ। ਜਦੋਂ ਵੀ ਉਹ ਪਰਿਵਾਰ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਜਦੋਂ ਵੀ ਉਹ ਲਿਆ ਕੇ ਸਾਡੇ ਪੇਸ਼ ਕਰ ਦੇਣਗੇ, ਅਸੀਂ ਮੁਕੱਦਮੇ ਦਾ ਅਰੈਸਟ ਪਾਵਾਂਗੇ।